ਬਾਈ ਜੀ, ਜ਼ਰੂਰੀ ਸੂਚਨਾ, ਅਸੀਂ ਮਾਨ ਐਗਰੀਕਲਚਰ ਗਿੱਦੜਬਾਹਾ ਤੋਂ ਗੱਲ ਕਰਦੇ ਹਾਂ ਜੀ, ਜਗਤਜੀਤ ਤੇ ਮੈਸ਼ੋ ਕੰਪਨੀ ਦੇ ਡੀਲਰ। ਸਾਡੇ ਰਾਤ ਅੱਜ ਅੱਜ ਸਵੇਰ ਸਤਾਈ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ ਦਾ ਸਵੇਰੇ ਢਾਈ ਵਜੇ ਸਾਡੇ ਦੁਕਾਨ ਤੋਂ ਚੋਰੀ ਹੋ ਗਈ। ਦੋ ਜਗਤਜੀਤ ਦੇ ਤੂੜੀ ਵਾਲੇ ਰੀਪਰ ਬੰਦੇ ਆਪਣੇ ਟਰੈਕਟਰ ਮਗਰ ਪਾ ਕੇ ਲੈ ਗਏ। ਇੱਕ ਉਹਨਾਂ ਦੇ ਨਾਲ ਕਾਰ ਸੀ ਤੇ ਤਿੰਨ ਬੰਦੇ ਆ ਉਹ। ਹੋ ਸਕਦਾ ਕਾਰ ਦੇ ਵਿੱਚ ਕੋਈ ਚੌਥਾ ਪੰਜਵਾਂ ਵੀ ਬੈਠਾ ਹੋਵੇ। ਹੁਣ ਅੱਗੇ ਵੀਡੀਓ ਦੇ ਵਿੱਚ ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ, ਤੁਹਾਨੂੰ ਆਪਾਂ ਦਿਖਾਉਣੇ ਆ ਵੀ ਇੱਕ ਕਾਰ ਆ ਜਿਹਦਾ ਬੋਰਨਟ ਮੂਹਰੋਂ ਲਾਲ ਰੰਗ ਦਾ, ਸਾਈਡਾਂ ਚਿੱਟੀਆਂ ਤੇ ਛੱਤ ਉੱਤੇ ਕਾਲੀ ਆ, ਤੇ ਅਲਟੋ ਗੱਡੀ ਲੱਗਦੀ ਆ ਇਹ। ਹੁਣ ਉਹ ਤੂੜੀ ਵਾਲੇ ਰੀਪਰਾਂ ਦੇ ਵਿੱਚ ਉੱਪਰ ਦੇਖੋ, ਪਿੱਛੇ ਜਾ ਕੇ ਅਲਟੋ ਗੱਡੀ ਖੜ ਗਈ ਤੇ ਟਰੈਕਟਰ ਆ ਗਿਆ ਤੂੜੀ ਵਾਲੀ ਮਸ਼ੀਨ ਪਾਉਣ ਵਾਸਤੇ। ਟਰੈਕਟਰ ਜਿਹੜਾ ਹੈਗਾ ਇਹ ਐਚ ਐਮ ਟੀ ਕੰਪਨੀ ਦਾ ਲੱਗਦਾ ਹੈਗਾ, ਕਿਉਂਕਿ ਇਹਦੇ ਮਰਗਾੜ ਸੰਤਰੀ ਆ ਤੇ ਸ਼ੋ ਇਹਦੀ ਅੱਡ ਦੇ ਰੰਗ ਦੀ ਆ। ਇਹਦੇ ਸ਼ੋਅ ਦੇ ਵਿੱਚ ਵੇਖੋ, ਲਾਈਟਾਂ ਵਾਲੇ ਜਿਹੜੇ ਹੈਗੇ ਆ ਉਹ ਖਾਲੀ ਆ ਤੇ ਸਾਈਡ ਤੇ ਲਾਈਟਾਂ ਲਵਾਈਆਂ ਇਹਨਾਂ ਨੇ। ਮੇਰੇ ਹਿਸਾਬ ਨਾਲ ਇਹ ਪੱਚੀ ਬਾਈ ਜਾਂ ਕੋਈ ਪੈਂਤੀ ਬਾਈ ਟਰੈਕਟਰ ਹੁੰਦੇ ਹੁੰਦੇ ਚੌਰਸੀ ਸ਼ੋਅ ਦੇ ਵਿੱਚ, ਉਸ ਤਰ੍ਹਾਂ ਦਾ ਕੋਈ ਟਰੈਕਟਰ ਲੱਗਦਾ ਹੈਗਾ। ਤੇ ਜਿਹੜਾ ਵੀ ਬਾਈ ਸਾਨੂੰ ਇਹਨਾਂ ਬਾਰੇ, ਚੋਰਾਂ ਬਾਰੇ, ਉਹਨਾਂ ਦੀ ਗੱਡੀ ਬਾਰੇ, ਉਹਨਾਂ ਦੇ ਟਰੈਕਟਰ ਬਾਰੇ ਇਤਲਾਹ ਕਰੂਗਾ। ਦੇਖੋ ਹੁਣ ਭੱਜ ਕੇ ਦੋ ਜਣੇ ਵਿੱਚ ਵੜ ਗਏ, ਇੱਕ ਡਰਾਈਵਰ ਵਿੱਚ ਬੈਠਾ ਹੀ ਆ ਗੱਡੀ ਦੇ। ਚਾਰ ਜਣੇ ਆ ਇਹ, ਇੱਕ ਆ ਟਰੈਕਟਰ ਤੇ ਆ ਚੌਥਾ। ਦੋ ਜਣੇ ਨੇ ਮਸ਼ੀਨ ਪਵਾਈ ਤੇ ਇੱਕ ਗੱਡੀ ਦੇ ਵਿੱਚ ਹੀ ਬੈਠਾ ਸੀਗਾ। ਗੱਡੀ ਲਗਭਗ ਤੂੜੀ ਵਾਲੀਆਂ ਮਸ਼ੀਨਾਂ ਲਿਜਾਣ ਤੋਂ ਦਸ ਮਿੰਟ ਬਾਅਦ ਹੀ ਲੈ ਕੇ ਗਏ। ਹੁਣ ਅਗਲੀ ਵੀਡੀਓ ਆ ਗਈ ਆ ਦੂਸਰੇ ਕੈਮਰੇ ਦੀ। ਇਹਦੇ 'ਚ ਹੁਣ ਤੁਸੀਂ ਦੇਖੋਗੇ ਵੀ ਕਾਰ ਪਹਿਲਾਂ ਲੰਘੂਗੀ, ਫਿਰ ਉਹਦੇ ਪਿੱਛੇ ਆ ਕਾਰ ਲੰਘ ਗਈ। ਲਾਲ ਬੋਰਨਟ ਲੱਗਦਾ ਜੀ ਕਾਰ ਦਾ, ਛੱਤ ਕਾਲੀ ਹੈ। ਤੇ ਆਪਣੇ ਆਂਢ ਗੁਆਂਢ 'ਚ ਜਿਸੇ ਵੀ ਕਿਸੇ ਦੇ ਭਾਈ ਤੁਹਾਨੂੰ ਘਰੇ ਖੜੀਆਂ ਮਸ਼ੀਨਾਂ ਦਿਸਣ ਕੋਈ ਸ਼ੱਕੀ ਹਾਲਤ ਦੇ ਵਿੱਚ, ਤਾਂ ਜ਼ਰੂਰ ਬਾਈ ਦੱਸਿਓ। ਦੋ ਹਜ਼ਾਰ ਚੌਵੀ ਮਾਡਲ ਜਗਤਜੀਤ ਦੇ ਰੀਪਰ ਆ ਤੇ ਟਰੈਕਟਰ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਨਾਂ ਕੋਲੇ ਐਚ ਐਮ ਟੀ ਸ਼ਾਇਦ ਲੱਗਦਾ ਆਪਾਂ ਨੂੰ ਆ। ਹੁਣ ਲੰਘੂਗਾ ਵੀਡੀਓ ਦੇ ਵਿੱਚ ਦੀ, ਇੱਥੇ ਥੋੜੀ ਜੱਜਮੈਂਟ ਆਊਗੀ ਆਪਾਂ ਨੂੰ। ਇਹ ਕਲਰ ਆ ਵੀਡੀਓ। ਤੇ ਕਾਰ ਉਹਨਾਂ ਕੋਲੇ ਅਲਟੋ ਲੱਗਦੀ ਹੈ ਜਿਹਦਾ ਬੋਰਨਟ ਲਾਲ ਆ ਤੇ ਛੱਤ ਕਾਲੀ ਆ। ਦੋਵੇਂ ਸਾਧਨ ਹੀ ਉਹਨਾਂ ਦੇ ਮਤਲਬ ਰੂਟੀਨ ਵਾਲੇ ਸਾਧਨਾਂ ਨਾਲੋਂ ਹਟ ਕੇ ਜੇ ਆਏ, ਉਹ ਜੇ ਸਾਧਨ ਆਪਣੇ ਆਂਢ ਗੁਆਂਢ 'ਚ ਜਾਂ ਨਾਲ ਦੇ ਪਿੰਡ ਵੀ ਆਪਾਂ ਨੂੰ ਜੱਜਮੈਂਟ ਹੁੰਦੀ ਹੈ ਵੀ ਫਲਾਨੇ ਬੰਦੇ ਕੋਲੇ ਹੈਗਾ। ਤੇ ਜ਼ਰੂਰ ਬਾਈ ਸੂਚਨਾ ਦੇਣੀ ਹੈ ਜਿਹਨੂੰ ਵੀ ਕਿਸੇ ਨੂੰ ਕੋਈ ਪਤਾ ਲੱਗਦਾ, ਆਪਾਂ ਉਹਨੂੰ ਵਾਜਬ ਕੋਈ ਇਨਾਮ ਵੀ ਦੇਵਾਂਗੇ ਤੇ ਉਹਦੀ ਜਿਹੜੀ ਆਇਡੈਂਟੀਟੀ ਆ ਉਹ ਪਰਸਨਲ ਰੱਖੀ ਜਾਊਗੀ। ਆਹ ਦੇਖੋ ਗੱਡੀ ਹੁਣ ਗਈ ਆ, ਪਹਿਲਾਂ ਇਹ ਅੱਗੇ ਗਈ ਸੀਗੀ, ਫਿਰ ਇਹ ਗੱਡੀ ਪਿਛਾਂਹ ਆਈ, ਵੇਖ ਕੇ ਅੱਗੇ ਅੱਗੇ ਵੀ ਸਹੀ ਆ ਵੀ ਚੌਂਕੀਦਾਰ ਸੁੱਤਾ ਪਿਆ ਹੈਗਾ। ਵੈਸੇ ਤਾਂ ਆਪਣੇ ਚੌਂਕੀਦਾਰ ਹੁੰਦਾ ਦੁਕਾਨ ਤੇ, ਪਰ ਉਹਨੂੰ ਪਤਾ ਨਹੀਂ ਲੱਗਿਆ ਹੈਗਾ, ਸੁੱਤਾ ਹੀ ਰਹਿ ਗਿਆ ਉਹ। ਇਹਨਾਂ ਨੇ ਵੇਖਿਆ ਵੀ ਉਹ ਪਿਆ ਤੇ ਇਹਨਾਂ ਨੇ ਹੌਲੀ ਕਿਤੇ ਨੇ ਮਸ਼ੀਨਾਂ ਪਾਈਆਂ ਤੇ ਆਪਦਾ ਲੰਘ ਗਏ।
ਤੇ ਜਰੂਰ ਬਾਈ ਜਾਣਕਾਰੀ ਦੇਣੀ ਆ, ਤੇ ਜਾਣਕਾਰੀ ਦੇਣ ਵਾਲੇ ਬੰਦੇ ਨੂੰ ਆਪਾਂ ਪੰਜਾਹ ਹਜ਼ਾਰ ਰੁਪਈਆ ਇਨਾਮ ਵੀ ਦੇਵਾਂਗੇ ਜੀ। ਧੰਨਵਾਦ ਬਾਈ ਜੀ। ਆ ਮਸ਼ੀਨਾਂ ਲੈ ਗਿਆ ਪਾ ਕੇ।
ਮਸ਼ੀਨਾਂ ਦੀ ਪਾਉਣੀ।
ਪਚੱਤਰ ਅੱਠ ਬਾਨਵੇਂ ਛੱਤੀ ਜ਼ੀਰੋ ਛਿਆਲੀ ਤੇ ਬਾਈ ਦੱਸਣਾ ਜਰੂਰ ਫੋਨ ਕਰਕੇ, ਜੇ ਕਿਸੇ ਨੂੰ ਵੀ ਕੋਈ ਇਹਦੇ ਬਾਰੇ ਕੋਈ ਸੂਚਨਾ ਮਿਲਦੀ ਹੈ ਤਾਂ। ਆਹ ਟਰੈਕਟਰ ਦੇਖੋ, ਆਪਾਂ ਨੂੰ ਇਹ ਪੈਂਤੀ ਬਾਈ ਜਾਂ ਪੱਚੀ ਬਾਈ ਕੋਈ ਇਸ ਤਰ੍ਹਾਂ ਦੇ ਟਰੈਕਟਰ ਲੱਗਦਾ। ਇਹਦੀ ਫੋਟੋ ਵੀ ਆਪਾਂ ਨਾਲ ਐਡ ਕਰਦੇ ਹਾਂ।